ਬਾਇਗੁਰਜੀ ਦਾ ਖਾਤਾ ਬਾਇਗੁਰਜੀ ਕੀ ਪਤੇ ਸਤਖੰਡ ਸ਼੍ਰੀ ਹਜੂਰ ਸਾਹਿਬ ਜਥਾ ਕਮੇਟੀ ਵੱਲੋਂ ਜਿਹੜੀ 17ਵੀਂ ਯਾਤਰਾ ਪਟਨਾ ਸਾਹਿਬ ਤੇ ਧੋਬਰੀ ਸਾਹਿਬ ਗਈ ਸੀ 14 ਮਾਰਚ ਨੂੰ ਇਹ ਵਾਪਸ ਰੇਲਵੇ ਸਟੇਸ਼ਨ ਤੇ ਪਹੁੰਚੀ ਆ ਜਿਸ ਦੇ ਵਿੱਚ ਸੰਗਤਾਂ ਦਾ ਪੂਰਾ ਸਹਿਯੋਗ ਮਿਲਿਆ ਇਹ 75ਵੀਂ ਯਾਤਰਾ ਸਾਡੀ 75 ਜਤਰੀਆਂ ਦੀ 75 ਜਤਰੀਆਂ ਸੀ ਇਹ ਯਾਤਰਾ ਜਿਹੜੀ ਸਮਾਪਤ ਹੋਈ ਆ ਅਤੇ ਜਿਸ ਦੇ ਵਿੱਚ ਸ਼ੀਤਲਕੁੰਡ ਤੇ ਲੋਕਲ ਗੁਰਦਰਾਂ ਦੇ ਦਰਸ਼ਨ ਕਰਾਇਆ ਗਿਆ ਤੇ ਬਾਹ ਲੀਲਾ ਗੁਰਦਾਰੇ ਵੀ ਦਰਸ਼ਨ ਕਰਾਇਆ ਗਿਆ ਸੱਚਖੰਡ ਸ਼੍ਰੀ ਪਟਨਾ ਸਾਹਿਬ ਦੇ ਵੀ ਦਰਸ਼ਨ ਕਰਾਇਆ ਗਿਆ ਜਿਹੜੀਆਂ ਸਖਤਾਂ ਅਗਲੇ ਸਾਲ ਵੀ ਜਾਣੀਆਂ ਚਾਹੀਦੀਆਂ ਉਹ ਨਵੰਬਰ ਮਹੀਨੇ ਚ ਆਪਣੀਆਂ ਸੀਟਾਂ ਬੁੱਕ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਅੱਜ ਅਕਾਲ ਤਖਤ ਗੱਡੀ ਰਾਹੀਂ ਜੋ ਕਿ 75 ਯਾਤਰੀਆਂ ਦਾ ਜਥਾ ਅਸਾਮ ਦੀ ਧਰਤੀ ਤੇ ਗਿਆ ਸੀਗਾ ਅਸਾਮ ਦੀ ਧਰਤੀ ਤੇ ਸਾਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਥਾਨਾਂ ਦੀ ਦਰਸ਼ਨ ਕਰਦੇ ਹੋਏ ਪਟਨਾ ਸਾਹਿਬ ਜੀ ਦੀ ਧਰਤੀ ਤੇ ਪਹੁੰਚੇ ਉੱਥੇ ਗੁਰੂ ਧਾਮਾਂ ਦੇ ਸਾਰੇ ਦਰਸ਼ਨ ਕਰਦੇ ਹੋਏ ਸੰਗਤਾਂ ਨੂੰ ਗੁਰਦੁਆਰਾ ਗੁਰੂ ਨਾਨਕ ਸੇਧਲਕੋਂਡ ਰਾਜਗੀਰ ਗੁਰਦੁਆਰਾ ਸਾਜਖੰਡ ਸ੍ਰੀ ਹਰਮੰਦਰ ਜੀ ਬਟਨਾ ਸਾਹਿਬ ਗੁਰਦੁਆਰਾ ਗੁਰੂ ਕਾ ਬਾਗ ਗੁਰਦੁਆਰਾ ਗੋ ਕਾਟ ਗੁਰਦੁਆਰਾ ਕੰਗਨ ਕਾਟ ਗੁਰਦੁਆਰਾ ਗੁਰਨਾਨਕ ਸੇਤਲ ਕੁੰਡ ਅਤੇ ਗੁਰਦੁਆਰਾ ਬਾਸਰੀ ਬਾਹਲੀਲਾ ਤੇ ਧੋਬੜੀ ਸਾਹਿਬ ਜੀ ਦੇ ਦਰਸ਼ਨ ਕਰਦੇ ਹੋਏ ਸਾਰੀਆਂ ਸੰਗਤਾਂ ਅਜ ਅਕਾਲ ਤਖਤ ਗੱਡੀ ਰਾਹੀਂ ਲੁਧਿਆਣਾ ਰੇਲਵੇ ਸਟੇਸ਼ਨ ਤੇ ਪਹੁੰਚੇ ਹਾਂ ਅਸੀਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸੰਗਤਾਂ ਨੇ ਰਸਤੇ ਵਿੱਚ ਪੂਰਨ ਸਹਿਯੋਗ ਦਿੱਤਾ ਅਤੇ ਰਸਤੇ ਵਿੱਚ ਵੱਖ-ਵੱਖ ਥਾਵਾਂ ਤੇ ਸਟੇਸ਼ਨਾਂ ਤੇ ਸੰਗਤਾਂ ਵੱਲੋਂ ਸੰਗਤਾਂ ਲਈ ਚਾਹ ਪਾਣੀ ਦੇ ਲੰਗਰ ਅਤੇ ਜਿਨ੍ਹਾਂ ਨੇ ਸੇਵਾ ਕੀਤੀ ਅਸੀਂ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ